ਵਿੱਚ ਆਕਾਸ਼ ਜਹਾਜ਼ ਉਡਾਏ, ਪਾਣੀ ਵਿੱਚ ਵਿਮਾਨ ਚਲਾਏ। ਇਹ ਜਿਹੜੇ ਆਕਾਸ਼ ਵਿੱਚ ਜਹਾਜ਼ ਉੱਡਦੇ ਆ ਨਾ, ਇਹ ਵੀ ਉਹਦੀ ਕਿਰਪਾ ਆ। ਬਹੁਤ ਚਿਰ ਪਹਿਲਾਂ ਉਡਾਤੇ ਆ ਉਡਣ ਖਟੋਲੇ। ਉਹਨਾਂ ਨੇ ਉਡਣ ਖਟੋਲੇ ਨਾਂ ਰੱਖਿਆ ਸੀ ਤੇ ਜਹਾਜ਼ ਦਾ ਹੁਣ ਰੱਖਿਆ ਨਾ, ਉਦੋਂ ਉਡਣ ਖਟੋਲੇ ਸੀ। ਇਹ ਤਾਂ ਬਹੁਤ ਚਿਰ ਪਹਿਲਾਂ ਦੇ ਚਲਾਤੇ ਆ। ਇਹ ਤਾਂ ਕਾਟਾ ਹੁਣ ਜਿੱਦਾਂ ਅੱਜ ਸਾਇੰਸਦਾਨ ਕਾਢ ਕੱਢਦੇ ਨਾ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਹਿਲਾਂ ਕੱਢ ਦਿੱਤੇ, ਲੱਖ ਆਕਾਸ਼ਾ ਆਕਾਸ਼, ਲੱਖ ਪਤਾਲਾ ਪਤਾਲ। ਤੇ ਲੱਖਾਂ ਆਕਾਸ਼ ਹੈ, ਲੱਖਾਂ ਪਤਾਲ ਹੈ। ਤੇ ਅੱਜ ਅਸੀਂ ਕਾਢ ਕੱਢੀ ਹੈ, ਸਾਡੇ ਸਾਇੰਸਦਾਨ ਹੁਣ ਕਾਢ ਕੱਢਦੇ ਆ ਵੀ ਇਦਾਂ ਹੈਗੀ ਹੈ। ਇਹ ਬਾਬਾ ਝੂਠ ਨਹੀਂ ਬੋਲਦਾ, ਹੈਗੀ ਹੈ। ਸੋ ਮਹਾਰਾਜ ਨੇ ਪਹਿਲਾਂ ਸਾਰਾ ਕੁਝ ਕਰ ਦਿੱਤਾ ਤੇ ਇੱਧਰ ਵਿਸ਼ਵਕਰਮਾ ਮਹਾਰਾਜ ਜੀ ਨੇ ਵੀ ਇਹ ਸਾਰਾ ਜੋ ਵੀ ਅੱਜ ਹੋ ਰਿਹਾ ਹੈ, ਇਹ ਸਾਰਾ ਕੁਝ ਪਹਿਲਾਂ ਹੀ ਕਰ ਦਿੱਤਾ ਸੀ। ਵਿੱਚ ਆਕਾਸ਼ ਜਹਾਜ਼ ਉਡਾਏ, ਪਾਣੀ ਵਿੱਚ ਵਿਮਾਨ ਚਲਾਏ। ਮਿੱਲਾਂ ਫੈਕਟਰੀਆਂ ਕਾਰਖਾਨੇ, ਇਹ ਸਭ ਦਾਤਾ ਤੂੰ ਹੀ ਬਣਾਏ। ਹੱਥਾਂ ਦੇ ਵਿੱਚ ਬਰਕਤਾਂ ਪਾਈਆਂ, ਹੱਥਾਂ ਦੇ ਵਿੱਚ ਬਰਕਤਾਂ ਪਾਈਆਂ, ਹਰ ਕੋਈ ਲਵੇ ਨਜ਼ਾਰਾ। ਜਗਤ ਗੁਰੂ ਵਿਸ਼ਵਕਰਮਾ ਜੀ, ਤੁਹਾਨੂੰ ਪੂਜਦਾ ਹੈ ਜਗ ਸਾਰਾ। ਜਗਤ ਗੁਰੂ ਵਿਸ਼ਵਕਰਮਾ ਜੀ, ਤੁਹਾਨੂੰ ਪੂਜਦਾ ਹੈ ਜਗ ਸਾਰਾ। ਤੁਹਾਨੂੰ ਪੂਜਦਾ ਹੈ ਜਗ ਸਾਰਾ, ਪੂਜਦਾ ਹੈ ਜਗ ਸਾਰਾ। ਗੁਰੂ ਵਿਸ਼ਵਕਰਮਾ ਜੀ, ਤੁਹਾਨੂੰ ਪੂਜਦਾ ਹੈ ਜਗ ਸਾਰਾ। ਜਗਤ ਗੁਰੂ ਵਿਸ਼ਵਕਰਮਾ ਜੀ, ਤੁਹਾਨੂੰ ਪੂਜਦਾ ਹੈ ਜਗ ਸਾਰਾ। ਮੰਦਿਰ ਮਸਜਿਦ ਗੁਰਦੁਆਰੇ, ਇਹ ਸਭ ਦਾਤਾ, ਇਹ ਸਭ ਦਾਤਾ ਤੂੰ ਹੀ ਉਸਾਰੇ। ਮੰਦਿਰ ਮਸਜਿਦ ਗੁਰੂ ਦੁਆਰੇ ਇਹ ਸਭ ਦਾਤਾ ਤੂੰ ਹੀ ਉਸਾਰੇ, ਵੇਦਾਂ ਤੇਰੀ ਮਹਿਮਾ ਗਾਈ, ਦੇਵਤੇ ਤੈਥੋਂ ਜਾਂਦੇ ਵਾਰੇ। ਸਾਰੀ ਸ੍ਰਿਸ਼ਟੀ ਦਾ ਤੂੰ ਮਾਲਕ, ਸਾਰੀ ਸ੍ਰਿਸ਼ਟੀ ਦਾ ਤੂੰ ਮਾਲਕ, ਕਦਮਾਂ ਵਿੱਚ ਸੁਖ ਸਾਰਾ। ਜਗਤ ਗੁਰੂ ਵਿਸ਼ਵਕਰਮਾ ਜੀ, ਤੁਹਾਨੂੰ ਪੂਜਦਾ ਹੈ ਜਗ ਸਾਰਾ। ਜਗਤ ਗੁਰੂ ਵਿਸ਼ਵਕਰਮਾ ਜੀ, ਤੁਹਾਨੂੰ ਪੂਜਦਾ ਹੈ ਜਗ ਸਾਰਾ, ਤੁਹਾਨੂੰ ਪੂਜਦਾ ਹੈ ਜਗ ਸਾਰਾ।
ਇੱਕ ਆਸਰਾ ਏ ਤੇਰਾ, ਸਾਨੂੰ ਆਸ ਨਾ ਕੋਈ। ਤੇਰੇ ਬਾਝੋਂ ਮੇਰੇ ਸਾਈਆਂ ਸਾਡਾ ਹੋਰ ਨਾ ਕੋਈ। ਉਹ ਦੁੱਖਾਂ ਦੀ ਘੜੀ ਦੂਰ ਕਰ ਦੇ, ਉਹ ਦੁੱਖਾਂ ਦੀ ਘੜੀ ਦੂਰ ਕਰ ਦੇ, ਦੂਰ ਕਰ ਦੇ ਸਭ ਹਨੇਰੇ। ਹਰ ਪਲ ਤੇਰਾ ਸ਼ੁਕਰ ਮਨਾਵਾਂ, ਮੈਂ ਗੁਣ ਗਾਵਾਂ ਨਿਤ ਤੇਰੇ। ਉਹ ਝੋਲੀ ਅੱਡ ਕੇ ਖੜਾ ਤੇਰੇ ਦਰ ਪਰਮੇਸ਼ਰ, ਉਹ ਝੋਲੀ ਅੱਡ ਕੇ ਖੜਾ ਤੇਰੇ ਦਰ ਪਰਮੇਸ਼ਰ, ਉਹ ਸੁੱਤੇ ਭਾਗ ਜਗਾ ਦੇ ਤੂੰ ਮੇਰੇ। ਕੀ ਆਖਦਾ ਸਤਿਗੁਰ? ਇੱਕ ਆਸਰਾ ਏ ਤੇਰਾ, ਇੱਕ ਆਸਰਾ ਏ ਤੇਰਾ, ਸਾਨੂੰ ਆਸ ਨਾ ਕੋਈ। ਇੱਕ ਆਸਰਾ ਏ ਤੇਰਾ, ਸਾਨੂੰ ਆਸ ਨਾ ਕੋਈ। ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਐਮਐਲਏ ਮੰਤਰੀ ਸਾਹਿਬ ਡਾਕਟਰ ਵਿਨੋਦ ਜੀ, ਉਹਨਾਂ।
ਦੇ ਪੀਏ ਤੇ ਸਰਕਲ ਇੰਚਾਰਜ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਬਲਵੀਰ ਸਿੰਘ ਜੀ, ਜਿਨ੍ਹਾਂ ਨੇ ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਅੱਜ ਸੰਗਤਾਂ ਦੇ ਸਨਮੁਖ ਹੋਏ ਨੇ। ਸੋ ਧੰਨਵਾਦ ਇਹਨਾਂ ਨੂੰ ਇੱਥੇ ਆਉਣ ਲਈ ਸਾਡੀ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੈ। ਡਾਕਟਰ ਵਿਨੋਦ ਜੀ ਜੋ ਸਾਡੇ ਕੈਬਨਿਟ ਮੰਤਰੀ ਨੇ, ਉਹਨਾਂ ਦੇ ਪੀਏ ਸਾਹਿਬ ਪਹੁੰਚੇ ਨੇ, ਧੰਨਵਾਦ ਜੀ। ਇੱਕ ਆਸਰਾ ਏ ਤੇਰਾ ਸਾਨੂੰ ਆਸ ਨਾ ਕੋਈ, ਇੱਕ ਆਸਰਾ ਏ ਤੇਰਾ ਸਾਨੂੰ ਆਸ ਨਾ ਕੋਈ, ਤੇਰੇ ਬਾਝੋਂ ਮੇਰੇ ਸਾਈਆਂ, ਤੇਰੇ ਬਾਝੋਂ ਮੇਰੇ ਸਾਈਆਂ ਸਾਡਾ ਹੋਰ ਨਾ ਕੋਈ। ਇੱਕ ਆਸਰਾ ਏ ਤੇਰਾ ਸਾਨੂੰ ਆਸ ਨਾ ਕੋਈ, ਇੱਕ ਆਸਰਾ ਏ ਤੇਰਾ ਸਾਨੂੰ ਆਸ ਨਾ ਕੋਈ। ਪ੍ਰਧਾਨ ਜੀ, ਮਾਫੀ ਚਾਹੁੰਦਾ, ਇੱਕ ਇੱਕ ਸ਼ਬਦ ਨੂੰ ਸਮਝਣ ਵਾਸਤੇ ਦਿਲ ਚਾਹੀਦਾ, ਇੱਕ ਇੱਕ ਸ਼ਬਦ ਨੂੰ ਵਰਜਣ ਵਾਸਤੇ ਜੋ ਸਤਿਗੁਰ ਦੇ ਰਹਿਮਤ ਸਦਕਾ ਇਸ ਦਾਸ ਤੇ ਮਿਹਰ ਹੋਈ ਹੈ, ਉਹ ਵਾਰਤਾਲਾਪ ਦਾਸ ਦੇ ਨਾਲ ਕੀ ਕੁਝ ਬੀਤਿਆ ਮੈਂ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਆਪ ਜੀਆਂ ਨਾਲ ਸਾਂਝਾ ਕਰ ਰਿਹਾ, ਕਿਉਂਕਿ ਇਹੋ ਜਿਹੇ ਦਰਬਾਰ ਬਣਾਉਣੇ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਜਦੋਂ ਉਹਦੀ ਰਹਿਮਤ ਹੁੰਦੀ ਆ ਤਾਂ ਕੋਈ ਵੀ ਇਨਸਾਨ ਜਾਂ ਕੋਈ ਸ਼ੈਤਾਨ ਮੂਹਰੇ ਨਹੀਂ ਠਹਿਰ ਸਕਦਾ। ਦਾਸ ਨਾਲ ਬਹੁਤ ਕੁਝ ਹੋਇਆ। ਲੋਕੀ ਮਾਰਦੇ ਨੇ ਤਾਨੇ, ਅਸੀਂ ਹੋ ਗਏ ਬੇਗਾਨੇ, ਸਾਨੂੰ ਗਲੇ ਨਾਲ ਲਾ ਲੈ, ਅਸੀਂ ਤੇਰੇ ਹਾਂ ਦੀਵਾਨੇ। ਲੋਕੀ ਮਾਰਦੇ ਨੇ ਤਾਨੇ, ਅਸੀਂ ਹੋ ਗਏ ਬੇਗਾਨੇ, ਸਾਨੂੰ ਗਲੇ ਨਾਲ ਲਾ ਲੈ, ਅਸੀਂ ਤੇਰੇ ਹਾਂ ਦੀਵਾਨੇ। ਤੇਰੇ ਬਾਝੋਂ ਮੇਰੇ ਸਾਈਆਂ, ਤੇਰੇ ਬਾਝੋਂ ਮੇਰੇ ਸਾਈਆਂ, ਸਾਨੂੰ ਮਿਲੇ ਨਾ ਕਿਤੇ ਢੋਈ। ਇੱਕ ਆਸਰਾ ਏ ਤੇਰਾ ਸਾਨੂੰ ਆਸ ਨਾ ਕੋਈ, ਇੱਕ ਆਸਰਾ ਏ ਤੇਰਾ ਸਾਨੂੰ ਆਸ ਨਾ ਕੋਈ, ਤੇਰੇ ਬਾਝੋਂ ਮੇਰੇ ਸਾਈਆਂ, ਤੇਰੇ ਬਾਝੋਂ ਮੇਰੇ ਸਾਈਆਂ ਸਾਡਾ ਹੋਰ ਨਾ ਕੋਈ। ਇੱਕ ਕੀ ਆਸਰਾ ਏ ਤੇਰਾ, ਸਾਨੂੰ ਆਸ ਨਾ ਕੋਈ। ਪ੍ਰਧਾਨ ਜੀ, ਜਦੋਂ ਇਹੋ ਜਿਹੇ ਸਥਾਨਾਂ ਦੀ ਸੇਵਾ ਮਿਲਦੀ ਹੈ ਤੇ ਸ਼ਮਕਾਂ, ਰੋੜੇ, ਪੱਥਰ, ਗਾਲਾਂ ਤੇ ਬਹੁਤ ਕੁਝ ਬਰਦਾਸ਼ਤ ਕਰਨਾ ਪੈਂਦਾ ਹੈ। ਇਹ ਪਦਵੀਆਂ ਐਵੇਂ ਨਹੀਂ ਹਾਸਲ ਹੁੰਦੀਆਂ, ਕਿਉਂਕਿ ਉਹਦੀ ਰਹਿਮਤ ਸਦਕਾ। ਰਾਹਾਂ ਤੇਰੀਆਂ ਦੇ ਉੱਤੇ ਚੱਲਣਾ ਬੜਾ ਈ ਔਖਾ, ਲੋਕੀ ਪੈਰ ਪੈਰ ਉੱਤੇ ਸਦਾ ਕਰਦੇ ਨੇ ਧੋਖਾ। ਪ੍ਰਧਾਨ ਜੀ, ਔਖੀ ਘੜੀ ਵੇਲੇ ਉਹ ਸਤਿਗੁਰ ਨੇ ਹੀ ਕੰਮ ਆਉਣਾ। ਔਖੀ ਘੜੀ ਵੇਲੇ ਆਪਣਾ ਤੇ ਪਰਾਇਆ ਪਰਖਿਆ ਜਾਂਦਾ ਹੈ। ਯਾਦ ਕਰਿਓ, ਬਹੁਤ ਸਾਰੀਆਂ ਸੰਗਤਾਂ ਰੂਹਾਂ ਬੈਠੀਆਂ ਨੇ, ਮੈਂ ਕਹਿ ਨਹੀਂ ਸਕਦਾ। ਰਾਹਾਂ ਤੇਰੀਆਂ ਦੇ ਉੱਤੇ ਚੱਲਣਾ ਬੜਾ ਈ ਔਖਾ, ਲੋਕੀ ਪੈਰੀ ਪੈਰੀ ਉੱਤੇ ਸਦਾ ਕਰਦੇ ਨੇ ਧੋਖਾ। ਫਕੀਰੀ ਬਣੀਏ ਔਖੀ, ਫਕੀਰੀ ਬਣੀਏ ਔਖੀ, ਫਕੀਰ ਬਣੇ ਕੋਈ ਕੋਈ। ਇੱਕ ਆਸਰਾ ਏ ਤੇਰਾ, ਸਾਨੂੰ ਆਸ ਨਾ ਕੋਈ। ਇੱਕ ਆਸਰਾ ਏ ਤੇਰਾ, ਸਾਨੂੰ ਆਸ ਨਾ ਕੋਈ। ਤੇਰੇ ਬਾਝੋਂ ਮੇਰੇ ਸਾਈਆਂ, ਤੇਰੇ ਬਾਝੋਂ ਮੇਰੇ ਸਾਈਆਂ, ਸਾਡਾ ਹੋਰ ਨਾ ਕੋਈ। ਇੱਕ ਆਸਰਾ ਏ ਤੇਰਾ, ਸਾਨੂੰ ਆਸ ਨਾ ਕੋਈ।
ਬਾਬਾ ਜੀ, ਆਓ, ਅੱਜ ਸਮਾਗਮ ਕਰਵਾਇਆ ਗਿਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਪਹਿਲਾਂ ਤਾਂ ਸਮੂਹ ਪ੍ਰੈਸ ਰਿਪੋਰਟਰਾਂ ਦਾ, ਢਿੱਲੋਂ ਸਾਹਿਬ ਬੇਗਮਪੁਰੀ ਅਤੇ ਹੋਰ ਵੀ ਜਿੰਨੇ ਪ੍ਰੈਸ ਰਿਪੋਰਟਰ ਹੋ ਕੇ ਗਏ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜੇ ਕਿ ਇਸ ਸਮਾਗਮ ਨੂੰ ਦੇਸਾਂ ਪ੍ਰਦੇਸਾਂ ਵਿੱਚ ਬੈਠੀਆਂ ਸੰਗਤਾਂ ਦੇ ਵਿੱਚ ਸਨਮੁਖ ਕਰਦੇ ਨੇ। ਸੋ ਅੱਜ ਜੋ ਬਾਬਾ ਜੀ ਦਾ ਸਾਲਾਨਾ ਸ਼੍ਰੀ ਵਿਸ਼ਵਕਰਮਾ ਜਯੰਤੀ ਮਹਾਂ ਉਤਸਵ ਸਮੂਹ ਕਾਰੀਗਰ ਵੀਰਾਂ ਦੇ ਅਤੇ ਹੋਰ ਵੀ ਸਭਾ ਸੁਸਾਇਟੀਆਂ ਦੇ ਸਹਿਯੋਗ ਦੇ ਨਾਲ, ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਫਗਵਾੜੇ ਵਾਲਿਆਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ।
ਸੋ ਇਸ ਸਮਾਗਮ ਦੀ ਸਮੁੱਚੀ ਮਾਨਵਤਾ ਨੂੰ ਲੱਖ ਲੱਖ ਵਧਾਈ ਹੋਵੇ। ਜਿੱਥੇ ਕਿਤੇ ਵੀ ਬਾਬਾ ਜੀ ਦਾ ਨਾਮ ਦੇ ਭਗਤ ਬੈਠਾ ਹੈ, ਬਾਬਾ ਜੀ ਉਹਨਾਂ ਨੂੰ ਢੇਰ ਸਾਰੀਆਂ ਖੁਸ਼ੀਆਂ ਪ੍ਰਾਪਤ ਕਰਨ। ਜੋ ਵੀ ਤਿਲ ਫੁੱਲ ਦਰਬਾਰ 'ਤੇ ਸੰਗਤਾਂ ਹਾਜ਼ਰ ਕਰਕੇ ਗਈਆਂ ਨੇ, ਸੰਗਤ ਦਾ ਤਿਲ ਫੁੱਲ ਦਰਬਾਰ ਦੇ ਵਿੱਚ ਪ੍ਰਵਾਨ ਹੋਣ। ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਹਰਦੇਵ ਸਿੰਘ ਜੀ ਕੌਂਸਲ, ਜੋ ਸਾਡਾ ਇਸ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਸਾਡੇ ਨੇ, ਵੱਡੇ ਭਾਈ ਨੇ, ਸੋ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪ੍ਰਬੰਧਕ ਕਮੇਟੀ ਵੱਲੋਂ। ਜਿੰਨੀਆਂ ਵੀ ਸੇਵਾਵਾਂ ਕਮੇਟੀਆਂ ਵਿਸ਼ਵਕਰਮਾ ਸਭਾ ਤੋਂ ਆਈਆਂ ਨੇ, ਦੂਰੋਂ ਪਾਰੋਂ ਤੋਂ ਆਈਆਂ ਨੇ, ਸਾਰਿਆਂ ਦਾ ਧੰਨਵਾਦ। ਸੋ ਲੱਖ ਲੱਖ ਵਧਾਈ ਹੋਵੇ ਬਾਬਾ ਵਿਸ਼ਵਕਰਮਾ ਜੀ ਦੇ ਸਾਲਾਨਾ ਜਯੰਤੀ ਮਹਾਂ ਉਤਸਵ ਦੀ।
ਕਿਹੜੇ ਕਿਹੜੇ ਵਿਸ਼ੇਸ਼ ਤੌਰ ਤੇ ਕੌਣ ਪਹੁੰਚੇ ਜੀ ਇੱਥੇ ਅੱਜ?
ਇਹ ਸਾਡੇ ਜੋ ਮੁੱਖ ਮਹਿਮਾਨ ਸਨ, ਜੋ ਜਿਨ੍ਹਾਂ ਨੇ ਇੱਥੇ ਆਣ ਕੇ ਬਾਬਾ ਜੀ ਦੀ ਜੋ ਪੂਜਾ ਕਰਵਾਈ ਹੈ, ਰਣਜੀਤ ਸਿੰਘ ਜੀ ਸੋਮਾ ਬੁੱਲੋਵਾਲ ਤੋਂ। ਉਸ ਤੋਂ ਉਪਰੰਤ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਫਗਵਾੜੇ ਵਾਲੇ, ਉਹਨਾਂ ਦੇ ਪ੍ਰਧਾਨ ਪ੍ਰਦੀਪ ਧੀਮਾਨ ਜੀ ਅਤੇ ਸਮੂਹ ਮੈਂਬਰ, ਅਤੇ ਹੋਰ ਵੀ ਸਾਡੇ ਕੋਟ ਭਾਈ ਤੋਂ ਆਏ ਨੇ ਬਾਬਾ ਵਿਸ਼ਵਕਰਮਾ ਦਰਬਾਰ ਤੋਂ, ਅਤੇ ਸਾਡੇ ਦਸੂਹੇ ਤੋਂ ਆਏ ਨੇ ਹਰਦੀਪ ਸਿੰਘ ਜੀ ਜੋ ਵਿਸ਼ਵਕਰਮਾ ਸਭਾ ਦੇ ਮੈਂਬਰ ਸਨ, ਉਹ ਵੀ ਆਪਣੀ ਟੀਮ ਸਮੇਤ ਪਹੁੰਚੇ ਨੇ। ਅਤੇ ਪਟਿਆਲੇ ਤੋਂ ਵੀ ਸਾਡੇ ਜੋ ਬਾਬਾ ਵਿਸ਼ਵਕਰਮਾ ਮੰਦਿਰ ਕਮੇਟੀਆਂ ਦੇ ਅਹੁਦੇਦਾਰ ਪਹੁੰਚੇ ਨੇ। ਸੋ ਹੋਰ ਵੀ ਬਹੁਤ ਸਾਰੀਆਂ ਨਗਰ ਸਿਆਸੀ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਵਜੋਤ ਜੀ ਜੋ ਮੰਤਰੀ ਨੇ, ਉਹਨਾਂ ਦੇ ਪੀ ਏ ਸਾਹਿਬ ਹਲਕਾ ਇੰਚਾਰਜ ਸਾਡੇ ਜੋ ਮਾਸਟਰ ਬਲਵੀਰ ਸਿੰਘ ਜੀ, ਉਹਨਾਂ ਨੇ ਵੀ ਇੱਥੇ ਆਣ ਕੇ ਹਾਜ਼ਰੀ ਲਗਾਈ ਅਤੇ ਸੰਗਤਾਂ ਦੇ ਸਨਮੁਖ ਵੀ ਹੋਏ ਨੇ, ਆਪਣਾ ਸੰਦੇਸ਼ ਦਿੱਤਾ ਹੈ।
ਸਿਆਸੀ ਪਾਰਟੀਆਂ ਦੇ ਆਗੂ ਪਹੁੰਚੇ ਜੀ? ਕਲਾਕਾਰ ਕਿਹੜੇ ਆ ਜੀ?
ਅਤੇ ਕਲਾਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੋਹਣ ਲਾਲ ਜੀ ਜੋ ਹੁਸੈਨਪੁਰ ਗੁਰੂ ਕੇ ਨੇ, ਸੇ ਉਸ ਤੋਂ ਉਪਰੰਤ ਸਾਡੇ ਬਹੁਤ ਹੀ ਸਤਿਕਾਰਯੋਗ ਮਲਕੀਤ ਸਿੰਘ ਜੀ ਬੁੱਲਾ, ਜਿਨ੍ਹਾਂ ਦੀ ਸੁਣ ਕੇ ਬਚਨ ਸੰਗਤਾਂ ਨੇ ਬੜਾ ਹੀ ਪ੍ਰਸ਼ੰਸਾ ਕੀਤੀ ਹੈ। ਅਤੇ ਉਹਨਾਂ ਦੀ ਬੇਟੀ ਨੇ ਵੀ ਬਾਖੂਬ ਸੰਗਤ ਨੂੰ ਬਹੁਤ ਹੀ ਨਿੱਘੇ ਸੰਦੇਸ਼ ਵੀ ਦਿੱਤੇ ਅਤੇ ਸੰਗਤ ਦੇ ਵਿੱਚ ਮਾਣ ਸਤਿਕਾਰ ਜੋ ਮਿਲਿਆ ਹੈ। ਸੋ ਧੰਨਵਾਦ ਹੈ ਸਮੁੱਚੀ ਇਲਾਕੇ ਦਾ, ਨਗਰ ਨਿਵਾਸੀ ਦਾ, ਅਤੇ ਧੰਨਵਾਦ ਹੈ ਸਭ ਤੋਂ ਜ਼ਿਆਦਾ ਬਾਬਾ ਵਿਸ਼ਵਕਰਮਾ ਜੀ ਦਾ ਅਤੇ ਸਾਡੀ ਪੂਰੀ ਪ੍ਰਬੰਧਕ ਕਮੇਟੀ ਦਾ, ਜੋ ਬਾਬਾ ਵਿਸ਼ਵ ਬਖਸ਼ੀਸ਼ ਸਿੰਘ ਜੀ, ਸਾਡੇ ਰਣਜੀਤ ਸਿੰਘ ਜੀ ਸੂਬੇਦਾਰ ਅਤੇ ਰਣਜੀਤ ਸਿੰਘ ਜੀ ਸੋਮਾ, ਸੰਜੀਵ ਕੁਮਾਰ ਜੀ ਬੁੱਲੋਵਾਲ ਤੋਂ ਵੱਖ-ਵੱਖ ਨਗਰ ਪਿੰਡਾਂ ਦੇ ਵਿੱਚੋਂ ਜੋ ਸਾਡੇ ਮੈਂਬਰ ਸਾਹਿਬਾਨ ਪਹੁੰਚੇ, ਉਹਨਾਂ ਨੇ ਆਣ ਕੇ ਦਾਸ ਨੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਸਮਾਗਮ ਨੂੰ ਹੋਰ ਵੀ ਚਾਰ ਚੰਦ ਲਾਏ ਨੇ। ਸੋ ਉੱਤੇ ਜੋ ਹਾਲ ਬਣਿਆ ਸੀ ਉਹਦਾ ਵੀ ਅਸੀਂ ਉਦਘਾਟਨ ਕਰਾਇਆ ਸੰਗਤਾਂ ਦੇ ਸਨਮੁਖ ਹੋ ਕੇ, ਸੰਗਤਾਂ ਦੇ ਸਹਿਯੋਗ ਨਾਲ। ਅੰਤ ਵਿੱਚ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਇਸ ਵਧਾਈ ਦਿੰਦਾ ਹਾਂ ਇਸ ਸਮਾਗਮ ਦੀ, ਅਤੇ ਬਾਬਾ ਜੀ ਸਾਰਿਆਂ 'ਤੇ ਆਪਣੀ ਮਿਹਰ ਦੀ ਛਤਰ ਛਾਇਆ ਬਣਾਈ ਰੱਖਣ। ਧੰਨਵਾਦ ਜੀ। ਬੋਲੀਏ ਜਗਤ ਗੁਰੂ ਭਗਵਾਨ ਵਿਸ਼ਵਕਰਮਾ ਮਹਾਰਾਜ ਕੀ ਜੈ।